ਛੰਦ।
ਮੱਧ ਭਾਰ ਛੰਦ ਮਹਾਰਾਜ ਹੁਣ ਉਚਾਰਨ ਕਰਦੇ ਨੇ, ਕਹਿੰਦੇ ਨੇ ਇਹਦੇ ਵਿਚਕਾਰ, ਮੱਧ ਮਾਇਨੇ ਵਿਚਕਾਰ ਭਾਰ ਪੈਂਦਾ ਹੈ, ਤਾਂ ਇਹਨੂੰ ਕਹਿੰਦੇ ਮੱਧ ਭਾਰ। ਭਾਰ ਕਿਵੇਂ ਪੈਂਦਾ ਹੈ? ਜਿਵੇਂ ਗੁਣ ਗਨ ਉਦਾਰ, ਮਹਿਮਾ ਅਪਾਰ, ਆਸਨ ਅਭੰਗ, ਉਪਮਾ ਅਨੰਗ। ਯਾਨੀ ਜਿਹੜੇ ਵਿਚਕਾਰਲੇ ਅੱਖਰ ਨੇ ਉਹ ਦੀਰਘ ਹੁੰਦੇ ਨੇ, ਲਘੂ ਨਹੀਂ ਹੁੰਦੇ, ਗੁਰੂ ਹੁੰਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹਦੀਆਂ ਮਾਤਰਾਵਾਂ ਵੱਡੀਆਂ ਹੁੰਦੀਆਂ ਨੇ। ਵਿਚਕਾਰ ਅੱਖਰ ਜਿਵੇਂ ਗੁਣ ਗਨ ਉਦਾਰ, ਇੱਕ ਪੰਕਤੀ ਇੱਕ ਚਰਨ ਹੈ, ਇਹਦੇ ਗਨ ਦੇ ਉੱਤੇ ਜ਼ੋਰ ਲੱਗਦਾ ਹੈ। ਮਹਿਮਾ ਅਪਾਰ, ਮਮੇ ਨੂੰ ਕੰਨਾ ਲੱਗ ਗਿਆ, ਮਹਿਮਾ ਤੇ ਅਪਾਰ। ਵਿਚਕਾਰ ਕਰਕੇ ਜਿਹਦੇ ਵਿੱਚ ਜ਼ੋਰ ਪੈਂਦਾ ਹੋਵੇ ਉਹਨੂੰ ਕਹਿੰਦੇ ਮੱਧ ਭਾਰ। ਦੋ ਵਾਰੀ ਆਇਆ ਹੈ। ਸੋ ਇਹ ਛੰਦ ਵਿੱਚ ਸਤਿਗੁਰੂ ਕਲਗੀਧਰ ਜੀ ਉਪਦੇਸ਼ ਦਿੰਦੇ ਹਨ ਜੀ।
ਤਵੈ ਪ੍ਰਸਾਦ।
ਹੇ ਵਾਹਿਗੁਰੂ, ਤੇਰੀ ਕਿਰਪਾ ਨਾਲ ਅਸੀਂ ਉਚਾਰਨ ਕਰਦੇ ਹਾਂ।
ਗੁਣ ਗਨ ਉਦਾਰ।
ਹੇ ਵਾਹਿਗੁਰੂ, ਤੂੰ ਗੁਣਾਂ ਦਾ ਸਾਗਰ ਹੈ, ਬੇਅੰਤ ਗੁਣਾਂ ਦਾ ਮਾਲਕ ਹੈ, ਉਦਾਰ ਆਤਮਾ ਹੈ।
ਮਹਿਮਾ ਅਪਾਰ।
ਔਰ ਤੇਰੀ ਮਹਿਮਾ ਅਪਰੰਪਾਰ ਹੈ।
ਆਸਨ ਅਭੰਗ।
ਹੇ ਵਾਹਿਗੁਰੂ, ਜਿਹੜੇ ਸਿੰਘਾਸਣ ਤੇ, ਤਖਤ ਤੇ ਤੂੰ ਬੈਠਾ ਹੋਇਆ ਹੈ, ਉਹ ਅਭੰਗ ਹੈ। ਤੇਰੇ ਤਖਤ ਦਾ ਨਾਸ ਨਹੀਂ ਕੋਈ ਕਰ ਸਕਦਾ, ਤੈਨੂੰ ਕੋਈ ਖਤਮ ਨਹੀਂ ਕਰ ਸਕਦਾ, ਤੇਰੇ ਤਖਤ ਨੂੰ ਵੀ ਕੋਈ ਖਤਮ ਨਹੀਂ ਕਰ ਸਕਦਾ। ਅਭੰਗ ਆਸਣ ਹੈ, ਅਡੋਲ ਆਸਣ ਹੈ ਮੇਰੇ ਵਾਹਿਗੁਰੂ ਜੀ ਦਾ।
ਉਪਮਾ ਅਨੰਗ।
ਹੇ ਮਹਾਰਾਜ ਜੀ, ਤੁਹਾਡੀ ਉਪਮਾ ਜਿਹੜੀ ਹੈ ਉਹ ਅੰਗ ਪ੍ਰਤਿਅੰਗਾਂ ਤੋਂ ਰਹਿਤ ਹੈ। ਤੇਰੀ ਉਪਮਾ ਸੱਚੇ ਪਾਤਸ਼ਾਹ ਇਤਨੀ ਜ਼ਿਆਦਾ ਹੈ ਕਿ ਕਰੋੜਾਂ ਅਨੰਗ ਕਾਮਦੇਵ ਵੀ ਤੇਰੀ ਸੁੰਦਰਤਾ ਦੇ ਬਰਾਬਰ ਨਹੀਂ ਪਹੁੰਚ ਸਕਦੇ। ਸਭ ਤੋਂ ਸੋਹਣਾ ਇਸ ਦੁਨੀਆ ਦੇ ਵਿੱਚ ਕਹਿੰਦੇ ਕਾਮਦੇਵ ਹੈ। ਕਾਮਦੇਵ ਤੋਂ ਸੁੰਦਰ ਕੋਈ ਨਹੀਂ, ਪਰ ਮਹਾਰਾਜ ਅਕਾਲ ਪੁਰਖ ਦੇ ਇੱਕ ਇੱਕ ਰੋਮ 'ਚ ਕਰੋੜਾਂ ਹੀ ਕਾਮਦੇਵ ਆਉਂਦੇ ਹਨ। ਉਹ ਕਰੋੜਾਂ ਕਾਮਦੇਵਾਂ ਨਾਲੋਂ ਸੁੰਦਰ ਹੈ। ਆਖੋ ਸ੍ਰੀ ਵਾਹਿਗੁਰੂ। ਉਪਮਾ ਅਨੰਗ, ਮਹਾਰਾਜ ਤੁਹਾਡੀ ਉਪਮਾ ਕਹੀ ਨਹੀਂ ਜਾ ਸਕਦੀ।
ਅਨੁਭਉ ਪ੍ਰਕਾਸ਼।
ਹੇ ਵਾਹਿਗੁਰੂ ਜੀ, ਤੁਹਾਡਾ ਪਰ ਕਿਸੇ ਨੂੰ ਵੀ ਪਤਾ ਕਿਵੇਂ ਲੱਗਦਾ ਹੈ? ਅਨੁਭਵ ਰਾਹੀਂ ਮਹਿਸੂਸ ਕਰਨਾ ਪੈਂਦਾ ਹੈ। ਲੋਕ ਕਹਿੰਦੇ ਆ, ਰੱਬ ਦਿਖਾਓ ਸਾਨੂੰ। ਸਾਧ ਸੰਗਤ ਜੀ, ਰੱਬ ਦੇਖਿਆ ਨਹੀਂ ਜਾਂਦਾ, ਰੱਬ ਤਾਂ ਮਹਿਸੂਸ ਕੀਤਾ ਜਾਂਦਾ ਹੈ, ਅਨੁਭਵ ਕੀਤਾ ਜਾਂਦਾ ਹੈ। ਜੈਸੇ ਹਵਾ ਕਿਸੇ ਨੇ ਵੇਖੀ ਹੈ? ਹਵਾ ਦਿਸਦੀ ਨਹੀਂ, ਪੱਖਾ ਚੱਲ ਰਿਹਾ, ਦਿਸ ਰਿਹਾ, ਪਰ ਹਵਾ ਤਾਂ ਨਹੀਂ ਦਿਸ ਰਹੀ। ਉਹ ਸਾਡੀ ਚਮੜੀ ਨੂੰ ਪਤਾ ਲੱਗਦਾ, ਮਹਿਸੂਸ ਹੁੰਦੀ ਵੀ ਹਵਾ ਆ ਰਹੀ ਹੈ। ਇਸੇ ਤਰ੍ਹਾਂ ਪਰਮਾਤਮਾ ਅੱਖਾਂ ਨਾਲ ਨਹੀਂ ਦਿਸਦਾ, ਅੱਖਾਂ ਦਾ ਵਿਸ਼ਾ ਹੀ ਨਹੀਂ ਹੈ, ਬਲਕਿ ਸਾਡੇ ਕੋਲ ਅੱਖਾਂ ਹੀ ਨਹੀਂ ਜਿਹੜੀਆਂ ਰੱਬ ਨੂੰ ਦੇਖ ਸਕਦੀਆਂ। ਮਹਾਰਾਜ ਕਹਿੰਦੇ, ਨਾਨਕ ਸੇ ਅੱਖੜੀਆਂ ਬਿਅੰਨ ਜਿਨੀ ਡਿਸੰਦੋ ਬਾਪਿਰੀ। ਐਸਾ ਪਰਮੇਸ਼ਰ ਸਿਰਫ ਅਨੁਭਵ ਹੀ ਹੁੰਦਾ, ਫੀਲ ਹੀ, ਮਹਿਸੂਸ ਹੀ ਕਰ ਸਕਦੇ ਹੋ ਤੁਸੀਂ ਉਸ ਨੂੰ।
ਹਾਂਜੀ।
ਨਿਸ ਦਿਨ ਅਨਾਸ।
ਉਹ ਪਰਮੇਸ਼ਰ ਦਿਨ ਰਾਤ ਜੋਤੀ ਸਰੂਪ ਪ੍ਰਕਾਸ਼ ਹੀ ਹੈ, ਨਾਸ ਨਹੀਂ ਹੁੰਦਾ, ਨਾ ਉਹ ਦਿਨੇ ਮਰਦਾ ਨਾ ਰਾਤੀ। ਰਣਾਕਸ਼ ਨੇ ਵਰ ਲਿਆ ਸੀ, ਨਾ ਮੈਂ ਦਿਨੇ ਮਰਾਂ ਨਾ ਰਾਤੀ, ਨਾ ਮੈਂ ਅੰਦਰ ਮਰਾਂ ਨਾ ਬਾਹਰ, ਨਾ ਕਿਸੇ ਸ਼ਸਤਰ ਨਾਲ ਮਰਾਂ ਨਾ ਕਿਸੇ ਅਸਤਰ ਨਾਲ, ਪਰ ਉਹ ਫਿਰ ਵੀ ਮਰ ਗਿਆ। ਪਰ ਪਰਮਾਤਮਾ ਨਹੀਂ ਕਿਸੇ ਕੋਲੋਂ ਮਰਿਆ, ਉਹ ਦਿਨ ਰਾਤ ਪ੍ਰਕਾਸ਼ ਰਹਿੰਦਾ। ਸਾਧ ਸੰਗਤ, ਜਿਹੜੀ ਚੀਜ਼ ਦਿਨੇ ਹੋਵੇ ਉਹ ਰਾਤ ਨੂੰ ਨਹੀਂ ਹੁੰਦੀ। ਸੂਰਜ ਦਿਨੇ ਹੁੰਦਾ, ਰਾਤ ਨੂੰ ਤਾਂ ਨਹੀਂ ਨਜ਼ਰ ਆਉਂਦਾ, ਤੇ ਚੰਦਰਮਾ ਰਾਤ ਨੂੰ ਨਜ਼ਰ ਆਉਂਦਾ ਹੈ, ਦਿਨੇ ਨਹੀਂ ਨਜ਼ਰ ਆਉਂਦਾ। ਕਈ ਵਸਤੂਆਂ ਐਸੀਆਂ ਨੇ ਜਿਹੜੀਆਂ ਰਾਤ ਨੂੰ ਹੁੰਦੀਆਂ, ਦਿਨ ਨੂੰ ਨਹੀਂ ਹੁੰਦੀਆਂ, ਜਿਹੜੀਆਂ ਦਿਨ ਨੂੰ ਹੁੰਦੀਆਂ ਉਹ ਰਾਤ ਨੂੰ ਨਹੀਂ ਪ੍ਰਗਟ ਹੁੰਦੀਆਂ। ਪਰਮੇਸ਼ਰ ਦਿਨੇ ਵੀ ਹੈ ਤੇ ਰਾਤ ਵੀ ਹੈ, ਸਦਾ ਸਦਾ ਹੀ। ਨਿਸ ਦਿਨ, ਨਿਸ ਕਹਿੰਦੇ ਰਾਤ ਨੂੰ, ਦਿਨ ਕਹਿੰਦੇ ਦਿਨ ਨੂੰ, ਦਿਨ ਰਾਤ ਅਨਾਸ, ਨਾਸ ਤੋਂ ਰਹਿਤ ਹੈ।
ਆਜਾਨ ਬਾਹੋ।
ਉਹ ਪਰਮਾਤਮਾ ਦੇ ਜਿਹੜੇ ਉਹਦੀਆਂ ਬਾਹਾਂ ਹਨ, ਬਾਹੂ ਬਲ ਹੈ, ਉਹ ਬੜਾ ਅਸੀਮ ਹੈ। ਆਜਾਨ ਬਾਹੋ ਕਹਿੰਦੇ ਗੋਡਿਆਂ ਤੱਕ ਲੰਮੀਆਂ ਬਾਹਾਂ ਵਾਲਾ ਹੈ। ਮਹਾਪੁਰਸ਼ਾਂ, ਅਵਤਾਰਾਂ, ਯੋਧਿਆਂ, ਸੂਰਬੀਰਾਂ, ਮਹਾਂਪੁਰਸ਼ਾਂ ਦੀ ਸਾਧ ਸੰਗਤ ਜੀ ਕਥਾ ਪੜ੍ਹੀ ਦੀ ਹੈ। ਕਹਿੰਦੇ ਉਹਨਾਂ ਦੀਆਂ ਬਾਹਾਂ ਗੋਡਿਆਂ ਤੱਕ ਲੰਮੀਆਂ ਹੁੰਦੀਆਂ, ਹੱਥ ਗੋਡਿਆਂ ਤੱਕ ਲੰਮੇ ਹੁੰਦੇ ਆ। ਸੋ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹ ਅਵਤਾਰੀ ਸ਼ਕਤੀ ਦਾ ਮਾਲਕ ਹੈ। ਗੋਡਿਆਂ ਤੱਕ ਲੰਮੀਆਂ ਬਾਹਾਂ, ਆਜਾਨ ਬਾਹੂ। ਔਰ ਐਸਾ ਸੁੰਦਰ ਸਰੂਪ ਹੈ, ਭਾਵ ਸਾਰੀਆਂ ਸ਼ਕਤੀਆਂ ਰੂਪ ਉਹਦੀਆਂ ਬਾਹਾਂ ਬੜੀਆਂ ਲੰਮੀਆਂ। ਜਿੰਨੀਆਂ ਉਹਦੇ ਕੋਲ ਸ਼ਕਤੀਆਂ ਹਨ, ਉਹਨਾਂ ਸ਼ਕਤੀਆਂ ਦਾ ਕੋਈ ਪਾਰਾਵਾਰ ਨਹੀਂ ਹੈ।
ਸਾਹਾਨ ਸਾਹੋ।
ਬਾਦਸ਼ਾਹਾਂ ਦਾ ਵੀ ਉਹ ਬਾਦਸ਼ਾਹ, ਸ਼ਾਹਾਂ ਦਾ ਸ਼ਾਹ ਕਿਹਾ ਜਾਂਦਾ ਹੈ।
ਰਾਜਾਨ ਰਾਜ।
ਹੇ ਵਾਹਿਗੁਰੂ, ਤੂੰ ਰਾਜਿਆਂ ਦਾ ਰਾਜਾ ਹੈ।
ਭਾਨਾਨ ਭਾਨ।
ਹੇ ਵਾਹਿਗੁਰੂ, ਤੂੰ ਸੂਰਜਾਂ ਦਾ ਸੂਰਜ, ਭਾਨ ਨਾਮ ਸੂਰਜ ਦਾ ਹੈ, ਪਰ ਜਿਸ ਤੋਂ ਪ੍ਰਤੀਤ ਹੋਵੇ ਉਸ ਨੂੰ ਭਾਨ ਕਹਿੰਦੇ ਹਨ। ਜਿਸ ਤੋਂ ਸਾਨੂੰ ਗਿਆਨ ਹੁੰਦਾ ਹੋਵੇ, ਪਤਾ ਲੱਗਦਾ ਹੋਵੇ, ਉਹਨੂੰ ਭਾਨ ਕਹਿੰਦੇ ਹਨ। ਪਰਮੇਸ਼ਰ ਭਾਨ ਸੂਰਜਾਂ ਦਾ ਸੂਰਜ ਹੈ, ਪ੍ਰਕਾਸ਼ ਰੂਪ ਹੈ।
ਦੇਵਾਨ ਦੇਵ।
ਹੇ ਵਾਹਿਗੁਰੂ, ਤੂੰ 33 ਕਰੋੜ ਦੇਵਤਿਆਂ ਚੋਂ ਵੱਡਾ ਦੇਵਤਾ ਹੈ, ਦੇਵਤਿਆਂ ਦਾ ਵੀ ਦੇਵਤਾ, ਦੇਵਤਿਆਂ ਨੂੰ ਵੀ ਪ੍ਰਕਾਸ਼ ਦੇਣ ਵਾਲਾ। ਦੇਵਤੇ ਦਾ ਮਤਲਬ ਹੁੰਦਾ ਪ੍ਰਕਾਸ਼ ਰੂਪ। ਪਰਮਾਤਮਾ ਪ੍ਰਕਾਸ਼ ਰੂਪ ਦੇਵਤਿਆਂ ਨੂੰ ਪ੍ਰਕਾਸ਼ ਦੇਣ ਵਾਲਾ ਹੈ।
ਉਪਮਾ ਮਹਾਨ।
ਹੇ ਵਾਹਿਗੁਰੂ, ਤੇਰੀ ਉਪਮਾ ਕਹੀ ਨਹੀਂ ਜਾ ਸਕਦੀ, ਬੜੀ ਮਹਾਨ ਉਪਮਾ ਹੈ।
ਇੰਦਰਾਨ ਇੰਦਰ।
ਹੇ ਅਕਾਲ ਪੁਰਖ, ਤੂੰ ਇੰਦਰਾਂ ਦਾ ਇੰਦਰ ਹੈ, ਤੇਰੇ ਦਰਬਾਰ ਤੇ ਇੰਦਰ ਝਾੜੂ ਫੇਰਦਾ ਹੈ। ਐਸਾ ਵਾਹਿਗੁਰੂ ਅਕਾਲ ਪੁਰਖ ਹੈ, ਉਹਦੇ ਦਰਬਾਰ ਦੇ ਵਿੱਚ ਕਰੋੜਾਂ ਹੀ ਇੰਦਰ ਹਨ।
ਬਾਲਾਨ ਬਾਲ।
ਹੇ ਵਾਹਿਗੁਰੂ, ਤੂੰ ਬਾਲਾਂ ਵਿੱਚੋਂ ਬਾਲ, ਵੱਡਿਆਂ ਚੋਂ ਵੱਡਾ, ਛੋਟਿਆਂ ਚੋਂ ਛੋਟਾ ਵੀ ਹੈ। ਆਖੋ ਸ੍ਰੀ ਵਾਹਿਗੁਰੂ। ਬਾਲ ਸ਼ਬਦ ਦੇ ਵਿਦਵਾਨਾਂ ਨੇ ਬਹੁਤ ਅਰਥ ਕੀਤੇ ਹਨ। ਬਾਲ ਦਾ ਇੱਕ ਅਰਥ ਹੈ ਬੱਚਾ, ਆਪਾਂ ਕਹਿੰਦੇ ਹਾਂ ਬਾਲ ਹੈ, ਨਿਆਣਾ ਹੈ। ਦੂਸਰਾ ਬਾਲ ਇਸਤਰੀ ਨੂੰ ਵੀ ਕਹਿੰਦੇ ਸਾਧ ਸੰਗਤ ਜੀ। ਪਰਮਾਤਮਾ ਬੱਚਿਆਂ ਵਿੱਚ ਬੱਚਾ ਬਣਿਆ ਹੋਇਆ, ਇਸਤਰੀਆਂ 'ਚ ਇਸਤਰੀ ਵੀ ਬਣਿਆ ਹੋਇਆ, ਕਿਉਂਕਿ ਇਸਤਰੀ ਵੀ ਪਰਮਾਤਮਾ ਤੋਂ ਵੱਖਰੀ ਤਾਂ ਕੋਈ ਨਹੀਂ ਹੈ ਨਾ। ਜਦੋਂ ਸਾਰੇ ਹੀ ਉਹਦੇ ਵਿੱਚ ਹਨ, ਸਾਰਿਆਂ ਵਿੱਚ ਉਹ ਹੈ, ਤੇ ਇਸਤਰੀਆਂ ਵਿੱਚ ਵੀ ਭਗਵਾਨ ਬਾਲ ਰੂਪ ਇਸਤਰੀ ਬਣਿਆ ਹੋਇਆ। ਬਾਲ ਦਾ ਅਰਥ ਕੇਸ ਵੀ ਹੁੰਦਾ, ਰੋਮ, ਆਪਾਂ ਕਹਿੰਦੇ ਵਾਲ। ਪਰਮੇਸ਼ਰ ਵਾਲਾਂ ਤੋਂ ਵੀ ਬਰੀਕ ਹੈ, ਸੂਖਮ ਹੈ। ਆਖੋ ਸ੍ਰੀ ਵਾਹਿਗੁਰੂ। ਸੂਛਮ ਤੇ ਸੂਛਮ ਕਰ ਚੀਨੈ, ਬਿਰਧਨ ਬਿਰਧ ਬਤਾਏ, ਬਰੀਕ ਤੋਂ ਬਰੀਕ ਹੈ।
ਰੰਕਾਨ ਰੰਕ।
ਔਰ ਵਾਹਿਗੁਰੂ ਭਿਖਾਰੀਆਂ, ਗਰੀਬਾਂ ਵਿੱਚ ਗਰੀਬ ਵੀ ਬਣਿਆ ਹੋਇਆ। ਕਤਹੂੰ ਭਿਖਾਰੀ ਹੋਏ ਕੈ ਮੰਗਤ ਫਿਰਤ ਭੀਖ, ਕਹੂੰ ਮਹਾਦਾਨ ਹੋਏ ਕੈ ਮਾਂਗਿਓ ਧਨ ਦੇਤ ਹੋ। ਰਹਿਰਾਸ ਸਾਹਿਬ ਦੇ ਚ ਰੋਜ਼ ਪੜ੍ਹਦੇ ਹੋ, ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਇਹ ਵਾਹਿਗੁਰੂ ਤੇਰੇ ਚੋਜ ਨੇ, ਕਿਤੇ ਤੂੰ ਦਾਤਾ ਬਣਿਆ, ਕਿਤੇ ਤੂੰ ਭਿਖਾਰੀ ਬਣਿਆ ਹੈ। ਸੋ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਰੰਕਾਨ ਰੰਕ, ਗਰੀਬਾਂ 'ਚ ਗਰੀਬ ਵੀ, ਕੰਗਾਲਾਂ ਵਿੱਚ ਕੰਗਾਲ ਵੀ ਬਣਿਆ ਹੋਇਆ ਹੈ।
ਕਾਲਾਨ ਕਾਲ।
ਔਰ ਜਿਹੜੇ ਮੌਤ ਦੇ ਕਾਰਨ ਨੇ, ਜਿਨ੍ਹਾਂ ਰਾਹੀਂ ਮੌਤ ਹੁੰਦੀ ਹੈ, ਉਹਨਾਂ ਕਾਰਨਾਂ ਨੂੰ ਵੀ ਖਤਮ ਕਰ ਦਿੰਦਾ ਹੈ। ਆਖੋ ਸ੍ਰੀ ਵਾਹਿਗੁਰੂ। ਜੇ ਉਹ ਪਰਮੇਸ਼ਰ ਅੱਗੇ ਅਰਦਾਸ ਕਰ ਦਈਏ, ਮੌਤ ਦੇ ਕਾਰਨ ਵੀ ਛਿੱਥੇ ਪੈ ਜਾਂਦੇ ਆ। ਬਾਬਾ ਦੀਪ ਸਿੰਘ ਚੱਲੇ ਤਰਨ ਤਾਰਨ ਤੋਂ ਤੇ ਇੱਕ ਇਸਤਰੀ ਰੂਪ ਵਿੱਚ ਸ਼ਕਤੀ ਆ ਕੇ ਘੋੜੇ ਦੀਆਂ ਵਾਗਾਂ ਫੜ ਕੇ ਖਲੋ ਗਈ। ਕਹਿਣ ਲੱਗੀ, ਬਾਬਾ ਜੀ ਕਿੱਥੇ ਚੱਲੇ ਹੋ? ਬਾਬਾ ਜੀ ਕਹਿੰਦੇ, ਹਰਿਮੰਦਰ ਸਾਹਿਬ। ਕਹਿੰਦੀ, ਮੈਂ ਨਹੀਂ ਜਾਣ ਦੇਣਾ। ਬਾਬਾ ਜੀ ਕਹਿੰਦੇ, ਤੂੰ ਕੌਣ ਹੈ? ਕਹਿੰਦੀ, ਮੈਂ ਮੌਤ ਆਂ, ਭਾਵੀ ਹੋਣੀ। ਮੈਂ ਤੇ ਰਾਵਣ ਨਹੀਂ ਛੱਡਿਆ, ਕਾਲ ਪਾਵੇ ਨਾਲ ਬੰਨ੍ਹਿਆ ਸੀ ਉਹਨੇ। ਮੈਂ ਕੰਸ ਨਹੀਂ ਛੱਡਿਆ, ਮੈਂ ਹਰਨਾਕਸ਼ ਨਹੀਂ ਛੱਡਿਆ। ਬਾਬਾ ਜੀ ਕਹਿੰਦੇ, ਤੂੰ ਹੋਣੀ ਐ ਤੇ ਆਪਣਾ ਜ਼ੋਰ ਲਾ ਲਵੀਂ, ਮੈਂ ਆਪਣੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਉਹ ਮੇਰੀ ਅਰਦਾਸ ਪੂਰੀ ਕਰ ਦੇਣਗੇ। ਸਾਧ ਸੰਗਤ ਜੀ, ਮੌਤ ਨੇ ਆਪਣਾ ਕੰਮ ਕਰ ਦਿੱਤਾ ਸੀ, ਸੀਸ ਉਤਰ ਗਿਆ ਸੀ ਬਾਬਾ ਜੀ ਦਾ, ਪਰ ਕਾਲਾਨ ਕਾਲ ਪਰਮੇਸ਼ਰ ਨਾਲ ਸੀ, ਤਲੀ ਤੇ ਸੀਸ ਧਰ ਕੇ ਤੁਰ ਪਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਪਰਮੇਸ਼ਰ ਜਦੋਂ ਆਪਣੀ ਆਈ ਤੇ ਆਉਂਦਾ, ਕਾਲ ਦਾ ਵੀ ਕਾਲ ਕਰ ਦਿੰਦਾ ਹੈ, ਮੌਤ ਨੂੰ ਵੀ ਮਾਰ ਸੁੱਟਦਾ ਹੈ ਜੀ।
ਅਨਭੂਤ ਅੰਗ।
ਉਸ ਪਰਮੇਸ਼ਰ ਦੇ ਜਿਹੜੇ ਅੰਗ ਹਨ, ਸਰੂਪ ਹਨ, ਉਹ ਤੱਤਾਂ ਤੋਂ ਰਹਿਤ ਹਨ। ਭੂਤ ਨਾਮ ਤੱਤਾਂ ਦਾ, ਪੰਜ ਤੱਤ ਪਹਿਲਾਂ ਵੀ ਅਭੂਤ ਸ਼ਬਦ ਆਉਂਦਾ ਹੈ, ਅੱਗੇ ਵੀ ਆਉਣਾ ਹੈ, ਕਿਉਂਕਿ ਜਾਪ ਚੱਲ ਰਿਹਾ ਹੈ। ਤੁਸੀਂ ਕਹੋਗੇ ਬਾਰ-ਬਾਰ ਇੱਕੋ ਹੀ ਅਰਥ ਆਈ ਜਾਂਦੇ ਨੇ, ਇੱਕੋ ਜਿਹੇ ਸ਼ਬਦ ਆਈ ਜਾਂਦੇ ਨੇ। ਸਾਧ ਸੰਗਤ ਜੀ, ਅਸਲ 'ਚ ਜਾਪ ਵਿੱਚ ਹੁੰਦਾ ਹੀ ਇੱਦਾਂ, ਬਾਰ-ਬਾਰ ਇੱਕੋ ਹੀ ਸ਼ਬਦ ਜਪੀ ਜਾਓ। ਜੋ ਜੋ ਜਪੈ ਤਿਸ ਕੀ ਗਤ ਹੋਏ। ਬਾਰੰਬਾਰ ਬਾਰ ਪ੍ਰਭ ਜਪੀਐ। ਅਨਭੂਤ ਅੰਗ, ਪਰਮੇਸ਼ਰ ਦੇ ਜਿਹੜੇ ਅੰਗ ਹਨ ਉਹ ਤੱਤਾਂ ਤੋਂ ਬਣੇ ਹੋਏ ਨਹੀਂ ਹਨ।
ਆਭਾ ਅਭੰਗ।
ਉਸ ਪਰਮੇਸ਼ਰ ਦੀ ਜਿਹੜੀ ਆਭਾ ਹੈ, ਸੁੰਦਰਤਾ ਹੈ, ਚਮਕ ਹੈ, ਉਹ ਅਭੰਗ ਹੈ। ਭਾਵ ਉਹਦੀ ਚਮਕ ਖਰਾਬ ਨਹੀਂ ਹੁੰਦੀ। ਹਰ ਚੀਜ਼ ਦੀ ਚਮਕ ਮਰ ਜਾਂਦੀ ਹੈ। ਜਵਾਨੀ 'ਚ ਜਿਹੜੇ ਬੰਦੇ ਦਾ ਚਿਹਰਾ ਲਿਸ਼ਕਦਾ ਚਮਕਦਾ ਹੁੰਦਾ, ਬੁਢੇਪੇ ਵਿੱਚ ਝੁਰੜੀਆਂ ਪੈ ਜਾਂਦੀਆਂ। ਉਹ ਚਮਕ ਨਹੀਂ ਰਹਿੰਦੀ ਚਿਹਰੇ ਉੱਤੇ, ਨੂਰ ਨਹੀਂ ਰਹਿੰਦਾ ਜਿਹੜਾ ਜਵਾਨੀ ਵੇਲੇ ਹੁੰਦਾ, ਉਹ ਬੁਢੇਪੇ 'ਚ ਨਹੀਂ ਰਹਿੰਦਾ। ਇਸ ਤਰ੍ਹਾਂ ਹਰ ਚੀਜ਼ ਪੁਰਾਣੀ ਬੁੱਢੀ ਹੋ ਜਾਂਦੀ, ਕੱਪੜੇ ਵੀ ਪੁਰਾਣੇ ਹੋ ਜਾਂਦੇ ਐ, ਸਰੀਰ ਵੀ ਪੁਰਾਣੇ ਹੋ ਜਾਂਦੇ ਐ। ਮਹਾਰਾਜ ਕਹਿੰਦੇ ਪਰਮੇਸ਼ਰ ਨਹੀਂ ਪੁਰਾਣਾ ਹੁੰਦਾ, ਉਹ ਤਾਂ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਹਾਂਜੀ।
ਗਤ ਮਿਤ ਅਪਾਰ।
ਹੇ ਮਹਾਰਾਜ, ਤੁਹਾਡੀ ਗਤ ਮਿਤ ਅਪਰਮ ਅਪਾਰ ਹੈ, ਕਿਸੇ ਦੁਆਰਾ ਵੀ ਤੁਹਾਡੀ ਗਤ ਮਿਤ ਨਹੀਂ ਜਾਣੀ ਜਾਂਦੀ।
ਗੁਣ ਗਨ ਉਦਾਰ।
ਹੇ ਮਹਾਰਾਜ, ਤੁਸੀਂ ਗੁਣਾਂ ਵਿੱਚ ਵਿਸ਼ੇਸ਼ ਕਰਕੇ ਉਦਾਰ, ਖੁੱਲ੍ਹੇ ਦਿਲ ਵਾਲੇ ਹੋ, ਗੁਣਾਂ ਦੇ ਸਾਗਰ ਹੋ, ਬੇਅੰਤ ਗੁਣਾਂ ਦੇ ਮਾਲਕ ਹੋ।
ਮੁਨ ਗਨ ਪ੍ਰਣਾਮ।
ਵੱਡੇ ਵੱਡੇ ਮੁਨੀ, ਵਸ਼ਿਸ਼ਟ ਮੁਨੀ ਵਰਗੇ, ਵੇਦ ਵਿਆਸ ਵਰਗੇ, ਪਰਾਸਰ ਮੁਨੀ ਵਰਗੇ, ਲੱਖਾਂ ਮੁਨੀ, ਅਗਸਤ ਵਰਗੇ, ਜਿਹੜੇ ਸਾਧ ਸੰਗਤ ਜੀ ਅਗਸਤ ਰਿਸ਼ੀ ਮੁਨੀ ਹੋਇਆ, ਉਹਨੇ 2.5 ਚੁੜੀਆਂ 'ਚ ਸਮੁੰਦਰ ਪੀ ਲਿਆ ਸੀ, 7 ਸਮੁੰਦਰ ਪੀ ਗਿਆ ਸੀ। ਤੇ ਉਹਦੇ ਵਰਗੇ ਮੁਨੀ ਅਗਸਤ, ਪੁਲਸਤ, ਦਸਵੇਂ ਪਾਤਸ਼ਾਹ ਨੇ ਲਿਖਿਆ, ਅਗਸਤ ਆਦ ਜੇ ਬੜੇ ਤਪਸ ਤਪੀ ਬਿਸੇਖੀਐ, ਬੇਅੰਤ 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 ਕੋ ਕਰੰਤ ਪਾਠ ਪੇਖੀਐ। ਅਗਸਤ ਵਰਗੇ ਵੀ ਕਹਿੰਦੇ ਤੂੰ ਬੇਅੰਤ ਹੈ, ਤੂੰ ਬੇਅੰਤ ਹੈ। ਮੁਨ ਮਨ ਪ੍ਰਣਾਮ, ਸਾਰੇ ਜਿਹੜੇ ਮੁਨੀ, ਮੁਨ ਗਨ ਪ੍ਰਣਾਮ, ਜਿਹੜੇ ਗਨ ਨਾਮ ਹੈ, ਬਹੁਤ ਸਾਰੇ ਮੁਨੀ ਹਨ, ਤੈਨੂੰ ਮੱਥਾ ਟੇਕਦੇ, ਪ੍ਰਣਾਮਾਂ ਕਰਦੇ ਨੇ।
ਨਿਰਭੈ ਨਿਕਾਮ।
ਹੇ ਵਾਹਿਗੁਰੂ, ਤੂੰ ਨਿਰਭੈ ਹੈ, ਤੈਨੂੰ ਕਿਸੇ ਤੋਂ ਡਰ ਨਹੀਂ ਲੱਗਦਾ ਤੇ ਤੇਰੇ ਅੰਦਰ ਕੋਈ ਕਾਮਨਾ ਵਾਸ਼ਨਾ ਵੀ ਨਹੀਂ ਹੈ।
ਅਤ ਦੁਤ ਪ੍ਰਚੰਡ।
ਹੇ ਮਹਾਰਾਜ, ਤੇਰੀ ਦੁਤੀ ਜਿਹੜੀ ਹੈ ਬੜੀ ਪ੍ਰਚੰਡ ਹੈ, ਤੇਰੇ ਨਾਲ ਕੋਈ ਅੱਖਾਂ ਨਹੀਂ ਮਿਲਾ ਸਕਦਾ।
ਮਿਤ ਗਤ ਅਖੰਡ।
ਹੇ ਵਾਹਿਗੁਰੂ, ਤੇਰੀ ਮਿੱਤ, ਗਏ ਵੀਰ ਰਸ ਵਾਲੇ ਬਚਨ ਆ ਗਏ ਹੁਣ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਰਸ ਵੀ ਨਾਲ ਲੈ ਕੇ ਤੁਰ ਰਹੇ ਆ। ਸ਼ਿੰਗਾਰ ਰਸ ਵੀ ਆ ਰਿਹਾ ਹੈ, ਜਿੱਥੇ ਅਕਾਲ ਪੁਰਖ ਦੇ ਸੁੰਦਰਤਾ ਦਾ ਵਰਣਨ ਹੈ, ਜਿੱਥੇ ਉਹਦਾ ਓਜ ਦਿਖਾਇਆ ਜਾ ਰਿਹਾ, ਉੱਥੇ ਵੀਰ ਰਸ ਆ ਰਿਹਾ ਹੈ। ਹੁਣ ਵੀਰ ਰਸ 'ਚ ਮਹਾਰਾਜ ਕਹਿੰਦੇ ਆ, ਅਤ ਦੁਤ ਪ੍ਰਚੰਡ, ਵਾਹਿਗੁਰੂ ਤੇਰੀ ਦੁਤੀ ਬੜੀ ਪ੍ਰਚੰਡ ਹੈ। ਔਰ ਮਿਤ ਗਤ ਅਖੰਡ, ਤੇਰੀ ਗਤ ਮਿਤ ਜਿਹੜੀ ਆ ਅਖੰਡ ਹੈ, ਕਿਸੇ ਦੁਆਰਾ ਖੰਡਨ ਨਹੀਂ ਹੁੰਦੀ, ਨਾ ਤੇਰੀ ਮਰਿਆਦਾ ਨੂੰ ਕੋਈ ਖੰਡਨ ਕਰ ਸਕਦਾ ਹੈ, ਨਾ ਤੇਰੀ ਗਤੀ ਨੂੰ ਕੋਈ ਰੋਕ ਸਕਦਾ ਹੈ।
ਆਲਿਸੈ ਕਰਮ।
ਹੇ ਵਾਹਿਗੁਰੂ, ਤੇਰੇ ਜਿਹੜੇ ਕਰਮ ਹਨ ਉਹ ਲੇਸ਼ ਤੋਂ ਰਹਿਤ ਹਨ, ਨਿਰਲੇਪ ਹਨ।
ਆਦ੍ਰਿਸੈ ਧਰਮ।
ਔਰ ਜਿਹੜੇ ਤੇਰੇ ਧਰਮ ਹਨ ਵਾਹਿਗੁਰੂ ਨਿਰੰਕਾਰ ਪਰਮੇਸ਼ਰ ਜੀ, ਉਹ ਅਦ੍ਰਿਸ਼ ਹਨ, ਕਿਸੇ ਨੂੰ ਤੇਰੇ ਧਰਮ ਦਾ ਗਿਆਨ ਨਹੀਂ। ਤੂੰ ਕੀ ਕਰ ਦੇਣਾ, ਕਿੱਦਾਂ ਕਰ ਦੇਣਾ? ਬੰਦਾ ਸੋਚਦਾ ਐਦਾਂ ਹੋਵੇਗਾ, ਰੱਬ ਕੁਝ ਹੋਰ ਹੀ ਕਰ ਦਿੰਦਾ ਹੈ। ਖਿਨ ਮੈਂ ਅਵਰ ਖਿਨੈ ਮੈਂ ਅਵਰਾ, ਅਚਰਜ ਚਲਤ ਤੁਮਾਰੇ, ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗਾਮੇ ਅਪਾਰੇ। ਹਾਂਜੀ।
ਸਰਬਾ ਪਰਨਾਡੈ।
ਹੇ ਵਾਹਿਗੁਰੂ, ਤੂੰ ਸਾਰਿਆਂ ਨੂੰ ਭਰਨ ਵਾਲਾ ਹੈ। ਊਣੇ ਭਰੇ ਭਰੇ ਭਰ ਊਣੇ, ਇਹ ਚਲਤ ਸੁਆਮੀ ਕੇ ਕਾਰਣਾ। ਸਾਰੇ ਖਾਲੀਆਂ ਨੂੰ ਕੌਣ ਭਰਦਾ ਹੈ? ਖਾਲੀਆਂ ਨੂੰ ਪਰਮੇਸ਼ਰ ਹੀ ਭਰਦਾ ਹੈ।
ਅਨਡੰਡ ਬਾਡੈ।
ਹੇ ਵਾਹਿਗੁਰੂ ਅਕਾਲ ਪੁਰਖ, ਹਰ ਤਰ੍ਹਾਂ ਦੇ ਡੰਡ ਤੋਂ ਤੂੰ ਰਹਿਤ ਹੈ, ਤੈਨੂੰ ਕੋਈ ਟੈਕਸ ਨਹੀਂ ਲਾਇਆ ਜਾ ਸਕਦਾ। ਤੇਰੇ ਤੇ।